ਅੱਜ ਖਾਣੇ ਦੀ ਬੜੀ ਸੋਹਣੀ ਖੁਸ਼ਬੂ ਆ ਰਹੀ ਹੈ। ਦੇਖਦੇ ਹਾਂ ਅੱਜ ਆਂਟੀ ਕੀ ਬਣਾ ਰਹੇ ਨੇ, ਪੁੱਛਦੇ ਹਾਂ ਆਂਟੀ ਨੂੰ। ਆਂਟੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਬਣਾ ਰਹੇ ਹੋ ਆਂਟੀ ਅੱਜ?
ਅੱਜ ਬਣਾ ਰਹੀ ਭਿੰਡੀ। ਅੱਛਾ, ਰਾਮ ਰਾਮ ਜੀ ਸਾਰਿਆਂ ਨੂੰ। ਅੱਜ ਇਹ ਵਲੌਗ ਦਾ ਸਾਡਾ ਚੌਥਾ ਦਿਨ। ਮੈਂ ਬਣਾ ਰਹੀ ਹਾਂ ਭਿੰਡੀ, ਇਹਨੂੰ ਲੱਗ ਗਈ ਹੋਣੀ ਭੁੱਖ ਤੇ ਆ ਗਿਆ। ਆਹ ਦੇਖੋ ਜੀ।
ਬਹੁਤ ਦੂਰ ਤੱਕ ਖੁਸ਼ਬੂ ਆ ਰਹੀ ਹੈ ਆਂਟੀ।
ਖੁਸ਼ਬੂ ਵਧੀਆ ਆ ਰਹੀ ਹੈ।
ਬਹੁਤ ਸੋਹਣੀ।
ਚਲ ਠੀਕ ਹੈ ਫਿਰ। ਅਸੀਂ ਪਤਾ ਕੀ, ਬਹਾਵਲਪੁਰੀ ਹੁੰਦੇ ਆ।
ਅੱਛਾ।
ਅਸੀਂ ਸਿਰਫ ਸਬਜ਼ੀ ਰੋਟੀ ਬਣਾਉਣ 'ਚ ਮਸ਼ਹੂਰ ਹੈਗੇ ਆ।
ਠੀਕ ਹੈ ਜੀ।
ਸਰਚ ਕਰਕੇ ਦੇਖ ਲਈਂ ਕਿਤੇ ਵੀ, ਬਹਾਵਲਪੁਰੀ ਜਿਹੜੇ ਹੁੰਦੇ ਨੇ ਨਾ, ਉਹ ਸਬਜ਼ੀ ਬਣਾਉਣ 'ਚ ਬਹੁਤ ਮਸ਼ਹੂਰ ਹੁੰਦੇ ਨੇ। ਅੱਛਾ, ਜਿਹੜੇ ਬਹਾਵਲਪੁਰੀ ਮੇਰੇ ਵਲੌਗ ਦੇਖਣਗੇ ਨਾ, ਉਹਨਾਂ ਨੂੰ ਪਤਾ ਹੋਣਾ, ਤੇ ਮੈਨੂੰ ਜ਼ਰੂਰ ਦੱਸਿਓ ਕਿ ਇਹ ਬਹਾਵਲਪੁਰੀ ਸਬਜ਼ੀ ਬਣਾਉਣ 'ਚ ਵਧੀਆ ਹੁੰਦੇ ਨੇ ਕਿ ਨਹੀਂ ਹੁੰਦੇ।
ਥੋੜੀ ਸਬਜ਼ੀ ਦੇਖ ਸਕਦੇ ਹਾਂ ਆਂਟੀ?
ਹਾਂ ਹਾਂ, ਦੇਖੋ ਦੇਖੋ।
ਆ ਜਾਓ ਦੋਸਤੋ, ਤੁਹਾਨੂੰ ਸਬਜ਼ੀ ਦਿਖਾਈਏ।
ਲਓ ਜੀ, ਹੁਣ ਪਾਉਂਦੇ ਆਪਾਂ ਨਮਕ। ਆ ਲਓ ਜੀ। ਓਏ, ਚਮਚਾ ਵੱਡਾ ਆ ਗਿਆ।
ਕੀ ਕੀ ਮਸਾਲੇ ਪਾਉਣੇ ਹੋ ਆਂਟੀ ਇਹਨਾਂ 'ਚ?
ਆ ਵੇਖੋ, ਮੈਂ ਮਸਾਲੇ ਪਾਉਣੀ ਆ ਬਹੁਤ ਘੱਟ, ਠੀਕ ਹੈ?
ਅੱਛਾ ਜੀ।
ਜਿੰਨੀ ਸਿੰਪਲ ਤੇ ਸਾਦੀ ਰੋਟੀ ਸਬਜ਼ੀ ਤੁਸੀਂ ਬਣਾਓਗੇ, ਉਨੀ ਵਧੀਆ ਰਹੇਗੀ। ਤੇ ਗਰਮੀਆਂ 'ਚ ਵੈਸੇ ਵੀ ਮਸਾਲੇ ਖਾਦੇ ਨਹੀਂ ਜਾਂਦੇ। ਇਹਦੇ ਲਈ ਸਿਰਫ ਨਮਕ, ਮਿਰਚ ਤੇ ਮੈਂ ਬਣਾਉਂਗੀ, ਵਿੱਚ ਪਾਉਂਗੀ ਨਾਲ ਧਨੀਆ ਸੁੱਕਾ। ਚਲੋ ਫਰੈਂਡਸ, ਹੁਣ ਅਸੀਂ ਤਾਂ ਖਾਣੀ ਹੈ ਭਿੰਡੀ ਨਾਲ ਰੋਟੀ, ਨਾਲ ਕੱਟ ਲਾਂਗੇ ਅਸੀਂ ਆਪਣਾ ਖਰਬੂਜਾ। ਤੇ ਤੁਸੀਂ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਹੋਰ ਕੀ ਹੁੰਦਾ ਹੈ, ਸ਼ੇਅਰ ਵੀ ਕਰਨਾ ਔਰ ਵੱਧ ਤੋਂ ਵੱਧ ਪਿਆਰ ਦੇਣਾ। ਬਹੁਤ ਟਾਈਮ ਹੋ ਗਿਆ ਬਣਾਉਂਦੇ, ਹੁਣ ਤਾਂ ਤੁਹਾਡੇ ਸਪੋਰਟ ਦੀ ਬਹੁਤ ਲੋੜ ਹੈ। Thank you.